ਸਾਰਿਆਂ ਨੇ ਰਲ ਕੇ ਵਿੱਢਿਆ ਹੋਇਆ ਹੈ, ਭਾਵੇਂ ਕੋਈ ਛੋਟਾ ਹੈ, ਭਾਵੇਂ ਵੱਡਾ ਹੈ। ਸਾਡੀਆਂ ਜਥੇਬੰਦੀਆਂ ਦੇ ਲੀਡਰ ਸਾਹਿਬਾਨਾਂ ਨੇ ਸਾਡੇ ਨਾਲ ਰਲ ਕੇ ਇਹ ਆਪਣਾ ਸੰਘਰਸ਼ ਹਮੇਸ਼ਾ ਵਿੱਢਿਆ ਹੋਇਆ, ਪਰ ਸਰਕਾਰਾਂ ਤੁਹਾਨੂੰ ਖਤਮ ਕਰਨ ਤੇ ਤੁਲੀਆਂ ਹੋਈਆਂ ਨੇ। ਤੁਹਾਡੇ ਕੋਈ ਵੀ ਜੋ ਮੁਲਾਜ਼ਮਾਂ ਦੇ ਜਾਂ ਸਾਡੇ ਕਿਰਤੀ ਕਾਮਿਆਂ ਦੀਆਂ ਮੰਗਾਂ ਨੇ, ਉਹਨਾਂ ਨੂੰ ਪੂਰੀਆਂ ਨਹੀਂ ਕਰਦੀ। ਤੁਸੀਂ ਦੇਖਿਆ, ਮੁਲਾਜ਼ਮਾਂ ਨੂੰ, ਪੈਨਸ਼ਨਰ ਸਾਥੀਆਂ ਨੂੰ ਆਪਣੇ ਦਫ਼ਤਰਾਂ 'ਚ ਬੁਲਾ ਕੇ ਉਹਨਾਂ ਨੂੰ ਵੀ ਦੁਰਕਾਰਿਆ ਗਿਆ, ਉਹਨਾਂ ਨਾਲ ਵੀ ਮੀਟਿੰਗਾਂ ਨਹੀਂ ਕੀਤੀਆਂ ਗਈਆਂ। ਸਾਡੇ ਭਗਵੰਤ ਮਾਨ ਜੀ, ਮੁੱਖ ਮੰਤਰੀ ਪੰਜਾਬ, ਉਹ ਤਾਂ ਇਹ ਜਥੇਬੰਦੀਆਂ ਦੇ ਨਾਲ ਖੜਨਾ ਹੀ ਨਹੀਂ ਚਾਹੁੰਦੇ। ਉਹ ਸਾਡੇ ਇਹ ਮੋਹਾਲੀ ਦੇ ਵਿੱਚ ਛੋਟੇ ਮੁਲਾਜ਼ਮਾਂ ਦੀ ਜੋ ਘਰ ਘਰ ਤੋਂ ਕੂੜਾ ਚੱਕਦੇ ਨੇ, ਉਹਨਾਂ ਨਾਲ ਵੀ ਬੰਦ ਕਰਨ ਦੇ ਲਈ ਸੋਚਣ ਲੱਗ ਗਏ ਸੀ ਸਰਕਾਰ ਕਿ ਉਹਨਾਂ ਨੂੰ ਬੰਦ ਕਰਾ ਦਈਏ, ਘਰਾਂ ਘਰਾਂ ਦੇ ਵਿੱਚ ਗੱਡੀਆਂ ਭੇਜ ਦਈਏ ਜਾ ਕੇ, ਜੋ ਘਰਾਂ ਦਾ ਕੂੜਾ ਤੁਸੀਂ ਗੱਡੀਆਂ ਦੇ ਵਿੱਚ ਪਾਇਆ ਕਰਿਓ, ਬੇਰੁਜ਼ਗਾਰ ਹੋ ਜਾਣੇ ਸੀ। ਪਰ ਉਹਨਾਂ ਦੇ ਵਿੱਚ ਜਦੋਂ ਸਹਿਮਤੀ ਬਣੀ, ਉਹ ਬੈਠ ਕੇ ਗੱਲਬਾਤ ਹੋਈ, ਤਾਂ ਉਹਨਾਂ ਨੇ 2 ਦਿਨਾਂ ਬਾਅਦ ਹੜਤਾਲ ਖੋਲ੍ਹ ਕੇ ਕੰਮ ਸ਼ੁਰੂ ਕੀਤਾ, ਕਿਉਂਕਿ ਗਰੀਬ ਜਨਤਾ ਨੂੰ ਖਤਮ ਕਰਨ ਤੇ ਪੰਜਾਬ ਸਰਕਾਰ ਤੁਲੀ ਹੋਈ ਹੈ। ਸੈਂਟਰ ਸਰਕਾਰ ਵੀ ਤੁਹਾਨੂੰ ਖਤਮ ਕਰਨ ਤੇ ਤੁਲੀ ਹੋਈ ਹੈ, ਕਿਉਂਕਿ ਉਹ ਨਹੀਂ ਚਾਹੁੰਦੇ ਕਿ ਗਰੀਬ ਗੁਰਬਾ ਉੱਠੇ। ਜਿੱਥੇ ਭਾਈ ਸਾਹਿਬ ਜ਼ਮੀਨਾਂ ਦੇ ਮਸਲੇ ਰੱਖ ਰਹੇ ਸਨ, ਇਹ ਤੁਹਾਡੇ ਕੋਲ ਜ਼ਮੀਨਾਂ ਵੀ ਨਹੀਂ ਰਹਿਣ ਦੇਣਾ ਚਾਹੁੰਦੇ। ਇਹ ਜ਼ਮੀਨਾਂ ਦੇ ਥੋੜੇ ਪਾੜ ਪਾ ਦਿੱਤੇ, ਜੋ ਤੁਹਾਡੇ ਇਹ ਆਪਣੇ ਪੁਲ ਬਣਾਏ ਇਹਨਾਂ ਨੇ, ਇਹ ਉਹਨਾਂ ਦੇ ਵਿੱਚ ਮੋਟਰ ਉਧਰ ਆ ਗਈ ਤੇ ਜ਼ਮੀਨ ਇੱਧਰ ਆ ਗਈ। ਨਾ ਤੁਸੀਂ ਪਾਣੀ ਲਾਉਣ ਜੋਗੇ ਛੱਡੇ, ਨਾ ਤੁਸੀਂ ਉਹਨੂੰ ਦਾਣੇ ਇਕੱਠੇ ਕਰਨ ਜੋਗੇ ਛੱਡੇ। ਇਹ ਤੁਹਾਡੇ ਤੇ ਮਾਰੂ ਨੀਤੀਆਂ ਬਣਾ ਕੇ ਤੁਹਾਨੂੰ ਖਤਮ ਕਰਨ ਤੇ ਤੁਲੀ ਹੋਈ ਹੈ। ਅੱਜ ਤੁਸੀਂ ਵੱਡੇ ਸੰਘਰਸ਼ ਦੇ ਵਿੱਚ, ਜਿਵੇਂ ਸਾਥੀ ਦੱਸ ਰਹੇ ਸਨ ਕਿ ਅੱਜ ਦੁਨੀਆ ਭਰ ਦੇ ਵਿੱਚ ਆਪਣੇ ਕਾਮੇ ਅੱਜ ਹੜਤਾਲ ਤੇ ਨੇ। ਅੱਜ ਰਿਪੋਰਟਾਂ ਕਹਿੰਦੀਆਂ ਨੇ, ਸੀਆਈਡੀ ਦੀਆਂ ਰਿਪੋਰਟਾਂ ਕਹਿੰਦੀਆਂ ਨੇ, ਪ੍ਰੈਸ ਦੀਆਂ ਰਿਪੋਰਟਾਂ ਕਹਿੰਦੀਆਂ ਨੇ ਕਿ ਤੁਸੀਂ ਮੁਲਾਜ਼ਮ ਸਾਥੀ ਭਾਵੇਂ ਬਾਰਿਸ਼ ਪੈਣ ਲੱਗ ਗਈ ਸੀ, ਪਰ ਫਿਰ ਵੀ ਆਪਣਾ ਇੰਤਜ਼ਾਮ ਕਰਕੇ ਆਪਣਾ ਸਰਕਾਰ ਦੇ ਕੰਨਾਂ ਤੱਕ ਸੁਨੇਹਾ ਪਹੁੰਚਾਉਣ ਲਈ ਆਪਣੇ ਇਸ ਸੰਘਰਸ਼ ਲਈ ਇਕੱਠੇ ਹੋਏ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਜੇ ਇਸੇ ਤਰ੍ਹਾਂ ਆਪਾਂ ਸੰਘਰਸ਼ ਤੇ ਹਮੇਸ਼ਾ ਤੁਰਦੇ ਰਹੇ, ਕੰਨ ਖੋਲ੍ਹਦੇ ਰਹੇ ਸਰਕਾਰਾਂ ਦੇ, ਤਾਂ ਇਹ ਸਾਡਾ ਉਹ ਦਿਨ ਦੂਰ ਨਹੀਂ ਜੋ ਤੁਸੀਂ ਆਪਣੀਆਂ ਮੰਗਾਂ ਦੇ ਲਈ, ਆਪਣੇ ਸੰਘਰਸ਼ ਲਈ ਸਫਲ ਹੋਵੋਗੇ। ਬਹੁਤ ਬਹੁਤ ਧੰਨਵਾਦ, ਧੰਨਵਾਦ।